ਜਿੰਦਾਬਾਦ! ਜਿੰਦਾਬਾਦ!
ਜਿੰਦਾਬਾਦ!
ਐਮਪੀ ਜਵੱਦੀ
ਜਿੰਦਾਬਾਦ! ਜਿੰਦਾਬਾਦ!
ਐਮਪੀ ਜਵੱਦੀ ਐਮਪੀ ਜਵੱਦੀ।
ਜਿੰਦਾਬਾਦ!
ਨਗਰ ਨਿਗਮ ਚੋਣਾਂ ਨੂੰ ਲੈ ਕੇ ਵਾਰਡ ਨੰਬਰ 54 ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਮਰਿੰਦਰ ਪਾਲ ਸਿੰਘ ਐਮ.ਪੀ. ਜਵੱਦੀ ਵੱਲੋਂ ਡੋਰ ਟੂ ਡੋਰ ਪ੍ਰਚਾਰ ਕੀਤਾ ਗਿਆ। ਡੋਰ ਟੂ ਡੋਰ ਪ੍ਰਚਾਰ ਕਰਦਿਆਂ ਅਮਰਿੰਦਰ ਪਾਲ ਸਿੰਘ ਐਮ.ਪੀ. ਜਵੱਦੀ ਨੇ ਕਿਹਾ ਕਿ ਆਮ ਆਦਮੀ ਪਾਰਟੀ ਇੱਕ ਅਜਿਹੀ ਪਾਰਟੀ ਹੈ ਜਿਸ ਦੇ ਆਗੂ ਲੋਕਾਂ ਦੇ ਹਰ ਦੁੱਖ ਸੁੱਖ ਵਿੱਚ ਹਰ ਵੇਲੇ ਨਾਲ ਖੜ੍ਹਦੇ ਹਨ। ਪੰਜਾਬ ਦਾ ਜਿੰਨਾ ਵਿਕਾਸ ਆਮ ਆਦਮੀ ਪਾਰਟੀ ਦੇ ਰਾਜ ਵਿੱਚ ਹੋਇਆ ਹੈ, ਓਨਾ ਅੱਜ ਤੱਕ ਕਿਸੇ ਵੀ ਸਰਕਾਰ ਨੇ ਨਹੀਂ ਕੀਤਾ। ਅਮਰਿੰਦਰ ਪਾਲ ਸਿੰਘ ਐਮ.ਪੀ. ਜਵੱਦੀ ਨੇ ਕਿਹਾ ਕਿ ਜਿੱਤਣ ਤੋਂ ਬਾਅਦ ਇਲਾਕੇ ਦੀ ਹਰ ਸਮੱਸਿਆ ਦਾ ਹੱਲ ਪਹਿਲ ਦੇ ਆਧਾਰ ਤੇ ਕਰਨਗੇ। ਇਲਾਕੇ ਦੇ ਸਰਕਾਰੀ ਸਕੂਲਾਂ ਨੂੰ ਵੀ ਅਪਡੇਟ ਕੀਤਾ ਜਾਵੇਗਾ। ਸਾਬਕਾ ਕੌਂਸਲਰ ਸਤਵਿੰਦਰ ਜਵੱਦੀ ਨੂੰ ਵਾਰਡ ਨਿਵਾਸੀਆਂ ਨੂੰ ਬੇਨਤੀ ਕੀਤੀ ਕਿ ਉਹ ਆਪਣਾ ਇੱਕ ਇੱਕ ਕੀਮਤੀ ਵੋਟ ਆਪ ਉਮੀਦਵਾਰ ਅਤੇ ਉਹਨਾਂ ਦੇ ਪੁੱਤਰ ਅਮਰਿੰਦਰ ਪਾਲ ਸਿੰਘ ਐਮ.ਪੀ. ਜਵੱਦੀ ਨੂੰ ਪਾਉਣ, ਤਾਂ ਜੋ ਮਾਣਯੋਗ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਦੀ ਰਹਿਨੁਮਾਈ ਵਿੱਚ ਹਲਕੇ ਦਾ ਵਿਕਾਸ ਜ਼ਮੀਨੀ ਪੱਧਰ ਤੇ ਜ਼ੋਰ ਸ਼ੋਰ ਨਾਲ ਕੀਤਾ ਜਾ ਸਕੇ। ਉਹਨਾਂ ਕਿਹਾ ਕਿ ਵਾਰਡ ਵਾਸੀਆਂ ਦੇ ਲਈ ਉਹਨਾਂ ਦੇ ਦਰਵਾਜ਼ੇ ਹਮੇਸ਼ਾ ਲਈ ਖੁੱਲ੍ਹੇ ਰਹਿੰਦੇ ਹਨ ਅਤੇ ਅੱਗੇ ਵੀ ਹਮੇਸ਼ਾ ਖੁੱਲ੍ਹੇ ਰਹਿਣਗੇ। ਨਿਵਾਸੀਆਂ ਵੱਲੋਂ ਅਮਰਿੰਦਰ ਪਾਲ ਸਿੰਘ ਐਮ.ਪੀ. ਜਵੱਦੀ ਨੂੰ ਖੁੱਲ੍ਹ ਕੇ ਸਮਰਥਨ ਦੇਣ ਦਾ ਵਾਅਦਾ ਕੀਤਾ।
ਕੌਂਸਲਰ ਰਹਿ ਚੁੱਕੇ ਨੇ ਤੇ ਉਹਨਾਂ ਦਾ ਬੇਟਾ ਐਮ.ਪੀ. ਜਵੱਦੀ, ਜਿਹੜਾ ਕਿ ਬਹੁਤ ਹੀ ਹੋਣਹਾਰ ਬੱਚਾ ਹੈ, ਸਾਡੇ ਕਾਉਂਸਲਰ ਦੇ ਇਸ ਇਲਾਕੇ ਵਿੱਚ ਖੜ੍ਹੇ ਹੋਏ ਨੇ ਕਾਉਂਸਲਰ ਦੇ ਮੈਂਬਰਸ਼ਿਪ ਵਾਸਤੇ, ਤੇ ਅਸੀਂ ਉਹਨਾਂ ਨੂੰ ਬਹੁਤ ਬਹੁਤ ਅਸ਼ੀਰਵਾਦ ਦਿੰਦੇ ਹਾਂ ਤੇ ਜੀ ਆਇਆਂ ਆਖਦੇ ਹਾਂ ਤੇ ਉਹਨਾਂ ਨੂੰ ਡਿਕਲੇਅਰ ਕਰਦੇ ਹਾਂ ਕਿ ਉਹ ਅੱਜ ਤੋਂ ਬਾਅਦ ਸਾਡੇ ਕਾਉਂਸਲਰ ਰਹਿਣਗੇ।
ਇਲਾਕਾ ਨਿਵਾਸੀਓ, ਤੁਹਾਨੂੰ ਪਹਿਲਾਂ ਵੀ ਪਤਾ ਹੀ ਕਿ ਹਾਂ, ਸਤਵਿੰਦਰ ਸਿੰਘ ਜੀ ਨੇ ਜਿੰਨੇ ਕੰਮ ਕਰਾਏ ਆ, ਉਹ ਨੈਕਸਟ ਜਿਹੜਾ ਵੀ ਆਇਆ ਉਹਨੇ ਕੁਝ ਨਹੀਂ ਕਰਾਇਆ। ਸਾਰਾ ਟਾਈਮ ਉਹ ਆਪਣੇ ਇਲਾਕੇ 'ਚ ਹੀ ਕਰਦੇ ਰਹੇ। ਹੁਣ ਅਸੀਂ ਉਹਨਾਂ ਦੇ ਲੜਕੇ ਨੂੰ ਇੱਥੋਂ ਕੌਂਸਲਰ ਬਣਾ ਕੇ ਕਾਮਯਾਬ ਕਰੀਏ ਤਾਂ ਕਿ ਇਲਾਕੇ ਦੀ ਜੋ ਵੀ ਹੋਰ ਡਿਵੈਲਪਮੈਂਟ ਹੋ ਸਕਦੀ ਆ, ਉਹ ਕੀਤੀ ਜਾਵੇ। ਅਸੀਂ ਇਹ ਕਸਮ ਲੈਂਦੇ ਹਾਂ ਕਿ ਹਾਂ, ਸਾਰੀਆਂ ਵੋਟਾਂ ਇਹਨਾਂ ਨੂੰ ਪਾਈਏ। ਧੰਨਵਾਦ।
ਆਪਣੇ ਵਾਰਡ ਦੇ ਵਿੱਚ ਜਵੱਦੀ ਸਾਹਿਬ ਪਹਿਲਾਂ ਵੀ ਬਹੁਤ ਵਧੀਆ ਕੰਮ ਕਰਕੇ ਗਏ ਨੇ। ਇਹਨਾਂ ਨੂੰ ਫੇਰ ਇੱਕ ਵਾਰੀ ਮੌਕਾ ਦੇਣ ਦਾ ਚਾਂਸ ਮਿਲਿਆ ਅੱਜ ਇਹਨਾਂ ਦੇ ਰੂਪ ਦੇ ਵਿੱਚ। ਇਹਨਾਂ ਦੇ ਬੇਟਾ ਹੈ, ਜਿਹੜੇ ਅੱਜ ਆਪਣੇ ਵਿੱਚ ਆ ਕੇ ਇਸ ਹਲਕੇ ਦੀ ਜਾਂ ਇਸ ਆਪਣੇ ਵਾਰਡ ਦੀ ਬਹੁਤ ਵਧੀਆ ਇੱਕ ਯੰਗ ਬਲੱਡ ਦੇ ਤੌਰ ਦੇ ਉੱਤੇ ਸਾਨੂੰ ਅਗਾਂਹ ਵਧੂ ਦਿਸ਼ਾ ਦੇਣਗੇ। ਮੈਂ ਚਾਹੁੰਦਾ ਵੀ ਸਾਰੇ ਜਣੇ ਆਪਾਂ ਇਹਨਾਂ ਨੂੰ ਰਲ ਮਿਲ ਕੇ, ਇਕੱਠੇ ਹੋ ਕੇ ਕਾਮਯਾਬ ਕਰਾਈਏ ਤਾਂ ਕਿ ਆਪਾਂ ਆਉਣ ਵਾਲਾ ਭਵਿੱਖ ਆਪਣਾ ਵਧੀਆ ਬਣਾ ਕੇ ਰੱਖੀਏ।
ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਐਮਪੀ ਜਵੱਦੀ ਜੀ ਲਈ ਫਤਿਹ ਦਾ ਜਵਾਬ ਜ਼ੋਰ ਦੀ ਫਤਿਹ ਵਿੱਚ ਆਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ। ਐਮਪੀ ਜਵੱਦੀ ਦੀ ਬੱਲੇ ਬੱਲੇ,
ਬਾਕੀ ਸਾਰੇ ਥੱਲੇ ਥੱਲੇ।
ਐਮਪੀ ਜਵੱਦੀ ਦੀ ਬੱਲੇ ਬੱਲੇ,
ਬਾਕੀ ਸਾਰੇ ਥੱਲੇ ਥੱਲੇ।
ਮੋਹਰ ਕਿੱਥੇ ਲਾਉਣੀ ਹੈ?
ਝਾੜੂ ਤੇ ਲਾਉਣੀ ਹੈ।
ਮੋਹਰ ਕਿੱਥੇ ਲਾਉਣੀ ਹੈ?
ਝਾੜੂ ਤੇ ਲਾਉਣੀ ਹੈ।
ਸਾਡੇ ਵੱਡੇ ਭਰਾ ਸਤਵਿੰਦਰ ਜੀ ਸਾਰੇ ਕੰਮ ਕੀਤੇ ਨੇ। 15 ਸਾਲਾਂ ਦੇ ਵਿੱਚ ਸਾਡੇ ਏਰੀਆ 'ਚ ਕੋਈ ਕੰਮ ਨਹੀਂ ਹੋਇਆ। ਅਸੀਂ ਸਹੁੰ ਚੁੱਕ ਕੇ ਕਹਿ ਸਕਦੇ ਹਾਂ ਵੀ ਕੋਈ ਕੰਮ ਨਹੀਂ ਹੋਇਆ। ਹੁਣ 1.5 ਸਾਲ ਦੇ ਸਤਵਿੰਦਰ ਜਵੱਦੀ ਤੇ ਉਹਨਾਂ ਦੇ ਸੁਪੁੱਤਰ ਐਮਪੀ ਜਵੱਦੀ, ਜਿਹੜੇ ਆਪਣੇ ਨੇ ਆਮ ਪਾਰਟੀ ਦੇ ਕੈਂਡੀਡੇਟ ਨੇ, ਉਹ ਹੁਣ ਖੜੇ ਹੋ ਰਹੇ। ਆਪਾਂ ਦੱਬ ਕੇ ਉਹਨਾਂ ਦੀ ਸਪੋਰਟ ਕਰਨੀ ਆ ਔਰ ਸਾਰੀਆਂ ਵੋਟਾਂ ਏਰੀਏ ਦੇ ਉਹਨਾਂ ਨੂੰ ਜਾਣੀਆਂ ਚਾਹੀਦੀਆਂ। ਬੋਲੇ ਸੋ ਨਿਹਾਲ।
ਰਹਿੰਦੇ ਨੇ ਸੱਜਣ ਮਿੱਤਰ, ਉਹਨਾਂ ਨੂੰ ਸਾਰਿਆਂ ਨੂੰ ਰਿਕੁਐਸਟ ਕਰਨਾ, ਮੇਰਾ ਪੁੱਤ ਐਮਪੀ ਜਵੱਦੀ ਨੂੰ ਸਾਰੇ ਜਣੇ ਵੋਟਾਂ ਪਾਉਣ, ਇਹਨੂੰ ਵੱਡੀ ਲੀਡ ਨਾਲ ਆਪਾਂ ਜਿਤਾ ਕੇ ਇੱਥੋਂ ਭੇਜਣਾ, ਕਿਉਂਕਿ ਸਤਵਿੰਦਰ ਜਵੱਦੀ ਵੀ ਸਾਨੂੰ ਕਹਿਣ ਸ਼ੁਕਰੀਆ ਵੀ ਤੁਸੀਂ ਆਪਣਾ ਫਰਜ਼ ਅਦਾ ਕੀਤਾ। ਬਾਕੀ ਮੈਂ ਸਾਰੀ ਜ਼ਿੰਦਗੀ ਤੁਹਾਡੇ ਨਾਲ ਆ, ਉਹ ਤਾਂ ਸਾਡੇ ਨਾਲ ਵੈਸੇ ਵੀ ਨੇ, ਸਾਨੂੰ ਵੀ ਥੋੜਾ ਜਿਹਾ ਹੌਸਲਾ ਹੋ ਜਾਊਗਾ ਵੀ ਅੱਜ ਅਸੀਂ ਆਪਣਾ ਅਦਾ ਕਰਤਾ ਫਰਜ਼। ਬੋਲੇ ਸੋ ਨਿਹਾਲ।
ਸਤਵਿੰਦਰ ਜਵੱਦੀ ਜੀ, ਬਾਕੀ ਸਾਰੇ ਜਿੰਨੇ ਵੀ ਸੱਜਣ ਵੀਰ ਭੈਣ ਭਰਾ ਬੈਠੇ ਨੇ, ਆਪਾਂ ਇੱਕ ਇੱਕ ਵੋਟ ਐਮਪੀ ਜਵੱਦੀ ਜੀ ਨੂੰ ਪਾ ਕੇ ਇਹਨਾਂ ਨੂੰ ਕਾਉਂਸਲਰ ਬਣਾ ਕੇ ਕਾਰਪੋਰੇਸ਼ਨ ਦੇ ਵਿੱਚ ਭੇਜਣਾ ਹੈ। ਇੰਨੇ ਸ਼ਬਦ ਕਹਿੰਦਾ ਹੋਇਆ ਵਿਰਾਮ ਕਰਦਾ। ਮੂੰਹ ਮਿੱਠਾ ਤਾਂ ਕਰਨਾ ਜੀ।
ਹੈਲੋ, ਹਾਂਜੀ, ਇਲਾਕਾ ਨਿਵਾਸੀ ਜਿਹੜੇ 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 ਵੀ ਅੱਜ ਇੱਥੇ ਇਕੱਠੇ ਹੋਏ ਹੈ, ਜਿਹੜੇ ਜਿਹੜੇ ਵੀ ਅੱਜ ਇੱਥੇ ਹਾਜ਼ਰ ਹੋਏ ਹੈ, ਆਪਾਂ ਇਹ ਚੀਜ਼ ਇੱਕ ਲੈ ਕੇ ਚੱਲੀਏ ਵੀ ਆਪਾਂ ਇੱਕ ਵਾਅਦਾ ਲੈ ਕੇ ਚੱਲੀਏ ਵੀ ਆਪਾਂ ਵੋਟ ਸਾਰਿਆਂ ਨੇ ਅਮਰਿੰਦਰ ਜਵੱਦੀ ਨੂੰ ਹੀ ਪਾਣੀ ਹੈ। ਸਾਰੇ ਹੱਥ ਖੜੇ ਕਰਕੇ ਵਾਅਦਾ ਕਰੋ।